ਸਤਿ ਸ਼੍ਰੀ ਅਕਾਲ ਦੋਸਤੋ, ETT entrance exam ਨੇ ਆਪਣੀ ਆਨਸਰ ਕੀ ਆਊਟ ਕਰ ਦਿੱਤੀ ਹੈ। ਤੁਸੀਂ ਆਪਣੇ ਕੁਐਸਚਨ ਵਿਦ ਆਨਸਰ ਮਿਲਾ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡੇ 100 ਵਿੱਚੋਂ ਕਿੰਨੇ ਮਾਰਕਸ ਬਣਦੇ ਹਨ। ਵੈਸੇ ਤਾਂ ਆਪਾਂ ਵੀਡੀਓ ਅਪਲੋਡ ਕਰ ਦਿੱਤੀ ਸੀ, ਬਾਕੀ ਉਹਨਾਂ ਦੀ ਅਫੀਸ਼ੀਅਲ ਸਾਈਟ ਦੇ ਅਨੁਸਾਰ ਤੁਸੀਂ ਆਨਸਰ ਕੀ ਚੈੱਕ ਕਰ ਸਕਦੇ ਹੋ। ਤਾਂ ਅਸੀਂ ਵੀਡੀਓ ਸਕਰੋਲ ਕਰਦੇ ਆਉਣੇ ਆ, ਤਾਂ ਤੁਸੀਂ ਆਪਣੇ ਆਨਸਰ ਕੀ ਚੈੱਕ ਕਰ ਲੈਣਾ। ਠੀਕ ਹੈ ਦੋਸਤੋ, ਇਹ ਸੈੱਟ ਵਾਈਜ਼ ਅਲੱਗ-ਅਲੱਗ ਹਨ, ਜਿਵੇਂ set A, set B, set C ਤੇ ਸੈੱਟ D। ਠੀਕ ਹੈ ਦੋਸਤੋ, ਤੁਹਾਡਾ ਜੋ ਵੀ ਸੈੱਟ ਹੈ ਐਗਜ਼ਾਮ ਦਾ, ਤੁਸੀਂ ਉਸ ਦੇ ਅਨੁਸਾਰ ਆਪਣਾ ਆਨਸਰ ਕੀ ਚੈੱਕ ਕਰ ਲੈਣਾ। ਠੀਕ ਹੈ ਦੋਸਤੋ, ਤਾਂ ਦੋਸਤੋ ਸਕਰੋਲ ਕਰਦੇ ਆਉਣੇ ਹਾਂ, ਤਾਂ ਤੁਸੀਂ ਆਪਣਾ ਆਨਸਰ ਕੀ ਚੈੱਕ ਕਰ ਲੈਣਾ। ਠੀਕ ਹੈ ਦੋਸਤੋ, ਆਪਾਂ ਹੌਲੀ ਹੌਲੀ ਆਨਸਰ ਨੂੰ ਸਕਰੋਲ ਕਰਦੇ ਆਉਣੇ ਹਾਂ। ਤਾਂ ਤੁਸੀਂ ਦੋਸਤੋ ਜੇਕਰ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤੁਹਾਨੂੰ ਹਰ ਨੋਟੀਫਿਕੇਸ਼ਨ ਇਸੇ ਹੀ ਚੈਨਲ ਤੇ ਮਿਲ ਜਾਏਗਾ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ PDF ਚਾਹੀਦੀ ਹੈ ਤਾਂ ਤੁਹਾਨੂੰ Telegram channel join ਕਰਨਾ ਹੋਏਗਾ। ਜੇਕਰ ਅਦਰਵਾਈਜ਼ ਡਾਇਰੈਕਟ ਡਾਊਨਲੋਡ ਕਰਨੀ ਹੈ ਤਾਂ ਤੁਸੀਂ ਇਸ ਵੀਡੀਓ ਡਿਸਕ੍ਰਿਪਸ਼ਨ 'ਚ ਲੱਗਿਆ ਹੋਇਆ ਲਿੰਕ ਨੂੰ ਕਲਿੱਕ ਕਰਕੇ ਤੁਸੀਂ PDF download ਕਰ ਸਕਦੇ ਹੋ। ਠੀਕ ਹੈ ਦੋਸਤੋ, ਆਪਾਂ ਸਕਰੋਲ ਕਰਦੇ ਆਉਂਦੇ ਹਾਂ ਤੇ ਤੁਹਾਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਠੀਕ ਹੈ ਦੋਸਤੋ, ਆਪਾਂ ਹੁਣ 44 ਕੁਐਸਚਨ ਤੇ ਪਹੁੰਚ ਆਏ ਹਾਂ, ਤਾਂ ਆਪਾਂ ਸਕਰੋਲ ਕਰਦੇ ਆਉਂਦੇ ਹਾਂ ਹੌਲੀ ਹੌਲੀ, ਤੇ ਤੁਸੀਂ ਆਪਣੇ ਆਨਸਰ ਮਿਲਾ ਕੇ ਨਾਲ ਕਮੈਂਟ ਬਾਕਸ ਦੱਸ ਦੇਣਾ ਕਿ ਤੁਹਾਡੇ 100 ਵਿੱਚੋਂ ਕਿੰਨੇ ਮਾਰਕਸ ਆਏ ਹਨ। ਤਾਂ ਆਪਾਂ ਕੱਲ੍ਹ ਵੀਡੀਓ ਪਾਈ ਸੀ ਕਿ ਕਿੰਨੇ ਮਾਰਕਸ ਵਾਲਿਆਂ ਨੂੰ ਐਡਮਿਸ਼ਨ ਮਿਲੇਗੀ, ਉਹ ਵੀਡੀਓ ਜ਼ਰੂਰ ਚੈੱਕ ਕਰ ਲੈਣਾ। ਬਾਕੀ ਆਪਣੇ ਡਿਸਕ੍ਰਿਪਸ਼ਨ 'ਚ ਸਾਰੇ ਲਿੰਕ ਇੰਪੋਰਟੈਂਟ ਮਿਲ ਜਾਣਗੇ, ਉਸ ਨੂੰ ਜ਼ਰੂਰ ਜੁਆਇਨ ਕਰ ਲੈਣਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਦੋਸਤੋ। ਤਾਂ 87 ਨੰਬਰ ਕੁਐਸਚਨ ਤੁਸੀਂ ਮਿਲਾ ਲੈਣਾ ਸਾਰੇ। ਲਗਭਗ ਦੋਸਤੋ ਸਾਰੇ ਕੁਐਸਚਨ ਕੰਪਲੀਟ ਹੋ ਚੁੱਕੇ ਹਨ 100 ਵਿੱਚੋਂ। ਤੁਹਾਡੇ 100 ਵਿੱਚ ਕਿੰਨੇ ਮਾਰਕਸ ਬਣੇ ਹਨ, ਕਮੈਂਟ ਬਾਕਸ ਜ਼ਰੂਰ ਦੱਸਣਾ। ਜੇਕਰ ਐਗਜ਼ੈਕਟ PDF ਤੁਹਾਨੂੰ ਚਾਹੀਦੀ ਹੈ ਆਨਸਰ ਕੀ ਦੀ, ਤਾਂ ਤੁਸੀਂ ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਲੱਗਿਆ, ਉਸ ਨੂੰ ਕਲਿੱਕ ਕਰਕੇ ਡਾਊਨਲੋਡ ਜ਼ਰੂਰ ਕਰ ਸਕਦੇ ਹੋ। I hope ਤੁਹਾਨੂੰ ਵੀਡੀਓ ਨੂੰ ਪਸੰਦ ਆਈ ਹੋਵੇਗੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਨਾਲ ਬੈਲ ਆਈਕਨ ਨੂੰ ਕਰ ਲੈਣਾ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।